ਤਾਂ ਕੀ ਮਾਮਲਾ ਜੀ ਸਾਰਾ?
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਅੱਜ ਇੱਕ ਮਾਣਯੋਗ ਸੁਪਰੀਡੈਂਟ ਸਾਡੇ ਸੁਖਵਿੰਦਰ ਸਿੰਘ ਜੀ ਆ, ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਵਾ ਕਿ ਸਾਡਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਇੱਕ ਮੰਦਰ ਆ ਵੇਰਕੇ ਧੁੱਪ ਸੜੀ ਦੇ ਬਾਹਰ, ਉਹਦੇ ਲਾਗੇ ਇੱਕ ਜਿਹੜਾ ਵਾ ਟੋਕਾ ਵਾ, ਜਿਹੜਾ ਪੱਠੇ ਟੁੱਕਣ ਵਾਲਾ ਹੈਗਾ ਟੋਕਾ, ਉਹ ਜਿਹੜਾ ਉੱਥੇ ਟੋਕਾ ਜਿਸ ਬੰਦੇ ਨੇ ਲਾਇਆ ਵਾ, ਉਹ ਬੰਦਾ ਲਗਾਤਾਰ ਸਵੇਰੇ ਸਵਖਤੇ ਜਿਹੜਾ ਪੱਠੇ ਪੁੱਠੇ ਜਦੋਂ ਵੱਢਦਾ ਵਾ ਤੇ ਪਰਮਾਤਮਾ ਦੇ ਮੰਦਰ ਦੀ ਬੜੀ ਬੇਅਦਬੀ ਹੁੰਦੀ ਆ। ਉਦੋਂ ਇਹਨੂੰ ਕਾਫੀ ਇੱਕ ਦੋ ਵਾਰੀ ਵੀ ਕਿਹਾ ਵਾ ਸਾਡੇ ਮਾਣਯੋਗ ਸਾਡੇ ਛੋਟੇ ਵੀਰ ਸਚਿਨ ਕਲਿਆਣ ਜੀ ਨੇ, ਗਗਨ ਜੀ ਨੇ ਔਰ ਇਹਨਾਂ ਦੇ ਮੰਦਰ ਦੀ ਸਾਰੀ ਟੀਮ ਨੇ ਉਹਨਾਂ ਨਾਲ ਗੱਲ ਕੀਤੀ ਸੀ ਕਿ ਤੈਨੂੰ ਇਹ ਜਿਹੜਾ ਟੋਕਾ ਇੱਕ ਸਹਿਮਤੀ ਦੇ ਨਾਲ ਅਸੀਂ ਤੈਨੂੰ ਲਾਇਆ ਵਾ ਤੇ ਜੋ ਕੱਲ੍ਹ ਨੂੰ ਅਸੀਂ ਇਸ ਮੰਦਰ ਦੀ ਉਸਾਰੀ ਕਰਾਂਗੇ ਤੇ ਤੂੰ ਇਸ ਮੰਦਰ ਟੋਕਾ ਚੁੱਕ ਲੈਣਾ ਵਾ। ਮਗਰ ਉਸ ਟਾਈਮ ਦੇ ਵਿੱਚ ਉਸ ਬੰਦੇ ਨੇ ਕਿਹਾ ਸੀ ਕਿ ਕੋਈ ਗੱਲ ਨਹੀਂ ਜੀ, ਜਿਹਦੇ ਵਿੱਚ ਰਾਜੀਨਾਮਾ ਵੀ ਹੋਇਆ, ਲਿਖਤ ਵੀ ਹੋਈ ਆ। ਮਗਰ ਉਸ ਬੰਦੇ ਨੇ ਅੱਜ ਤੱਕ ਜਿਹੜਾ ਵਾ ਪਰਮਾਤਮਾ ਦੀ ਲਗਾਤਾਰ ਮਤਲਬ ਬੇਅਦਬੀ ਕਰਦਾ ਆ ਰਿਹਾ ਵਾ। ਔਰ ਅਸੀਂ ਸਚਿਨ ਕਲਿਆਣ ਜੀ ਨੇ ਅੱਜ ਸਾਡੇ ਸੰਤ ਮੇਘਨਾਥ ਜੀ ਦੇ ਨਾਲ ਔਰ ਸਾਰੀ ਜਥੇਬੰਦੀਆਂ ਦੇ ਨਾਲ ਰਲ ਕੇ ਅੱਜ ਜਿਹੜਾ ਇਹ ਇੱਕ ਮੰਗ ਪੱਤਰ ਦਿੱਤਾ ਸੁਪਰੀਡੈਂਟ ਸਾਹਿਬ ਨੂੰ। ਔਰ ਇਹ 29 ਤਰੀਕ ਨੂੰ ਅਸੀਂ ਕਿਹਾ ਕਿ ਜੇ 29 ਤਰੀਕ ਤੋਂ ਪਹਿਲਾਂ ਪਹਿਲਾਂ ਜੇ ਇਹ ਉਸ ਟੋਕੇ ਨੂੰ ਚੁੱਕ ਦਿੰਦੇ ਆ ਤੇ ਜਿਹੜਾ ਲਗਾਤਾਰ ਭਗਵਾਨ ਵਾਲਮੀਕੀ ਮਹਾਰਾਜ ਦੀ ਬੇਅਦਬੀ ਕਰਦਾ ਪਿਆ, ਉਹ ਦੋਸ਼ੀ ਤੇ ਕਾਰਵਾਈ ਕੀਤੀ ਜਾਵੇ, ਉਹਦਾ ਟੋਕਾ ਚੁੱਕਿਆ ਜਾਵੇ ਉੱਥੋਂ ਔਰ ਉਸ ਮੰਦਰ ਦੀ ਇਹ ਜਿਹੜੀ ਹੈ ਉਸਾਰੀ ਕਰ ਸਕਣ। ਅਗਰ ਨਹੀਂ ਤੇ 29 ਤਰੀਕ ਨੂੰ ਜਿਹੜਾ ਵਾ ਬਾਈਪਾਸ, ਜਿਹੜਾ ਵੇਰਕਾ ਬਾਈਪਾਸ ਆ, ਉਹ ਚੱਕਾ ਜਾਮ ਕੀਤਾ ਜਾਏਗਾ। ਜੇ ਕੱਲ੍ਹ ਨੂੰ ਉੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਵਾ ਤੇ ਉਹ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਹੋਏਗੀ। ਕਿਉਂ ਪੁਲਿਸ ਪ੍ਰਸ਼ਾਸਨ ਨੂੰ ਮਤਲਬ ਕਿ ਜਿੰਨੀ ਵਾਰੀ ਅਸੀਂ ਟੇਬਲ ਟੂ ਟੇਬਲ ਬਹਿ ਕੇ ਆਪਣੀ ਗੱਲ ਰੱਖਦੇ ਆ, ਇਹ ਮੰਦਰਾਂ ਦੀ ਹੋਵੇ ਚਾਹੇ ਸਾਡੀਆਂ ਧੀਆਂ ਭੈਣਾਂ ਦੀ ਹੋਵੇ, ਮਗਰ ਅੱਜ ਤੱਕ ਉਹਨਾਂ ਦੇ ਕੰਨਾਂ 'ਚ ਜਲਦੀ ਜਿਹੜੀ ਹੈ ਜੂੰ ਨਹੀਂ ਸਰਕਦੀ। ਮਗਰ ਮਜਬੂਰਨ ਸਾਨੂੰ ਇਹ ਚਾਹੁੰਦੇ ਆ ਕਿ ਸੜਕਾਂ ਤੇ ਆ ਕੇ ਹੀ ਸਾਨੂੰ ਨਿਆਂ ਲੈਣਾ ਪੈਂਦਾ ਵਾ। ਤੇ 29 ਤਰੀਕ ਨੂੰ ਜਿਹੜਾ ਅਸੀਂ ਧਰਨਾ ਲਾਉਣ ਜਾ ਰਹੇ ਹਾਂ ਸਾਧੂ ਸੰਤਾਂ ਨੂੰ ਨਾਲ ਲੈ ਕੇ ਔਰ ਸਾਰੀਆਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਲੈ ਕੇ। ਅਗਰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਵਾ ਤੇ ਉਹ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਹੋਏਗੀ। ਜੈ ਜੈ ਭਾਰਤ।
ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ ਭਾਰਤੀ ਵਾਲਮੀਕੀ ਆਰੀ ਧਰਮ ਸਮਾਜ ਤੋਂ ਜ਼ਿਲ੍ਹਾ ਪ੍ਰਧਾਨ ਸਚਿਨ ਕਲਿਆਣ ਵੇਰਕੇ ਤੋਂ, ਭਗਵਾਨ ਵਾਲਮੀਕੀ ਧਰਮਸ਼ਾਲਾ ਸੁਸਾਇਟੀ ਮੰਦਰ ਦਾ ਚੇਅਰਮੈਨ।
ਅਮਰ ਹੈ। ਅਮਰ ਹੈ।
ਕੁਛ ਦਿਨਾਂ ਤੋਂ ਮੰਦਰ ਦਾ ਮਾਮਲਾ ਸਾਰੇ ਸੰਤ ਸਮਾਜ ਨੂੰ, ਸਾਰੇ ਪੰਜਾਬ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਪਤਾ ਹੈ।
ਕਿਉਂਕਿ ਮਸਲਾ ਇਹ ਹੈ ਕਿ ਜਿਹੜਾ ਮੰਦਰ ਦੀ ਬੇਅਦਬੀ ਬਾਰ-ਬਾਰ ਕੀਤੀ ਜਾ ਰਹੀ, ਸ਼ਰਾਰਤੀ ਜਿਹੜੇ ਲੋਕ ਨੇ ਉਹ ਇਸ ਗੱਲ ਤੋਂ ਬਾਜ਼ ਨਹੀਂ ਆ ਰਹੇ। ਬਾਰ-ਬਾਰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਗਈ ਸੀ ਵੀ ਤੁਸੀਂ ਆਪਣਾ ਕਿਤੇ ਹੋਰ ਟੋਕਾ ਲੈ ਜਾਓ, ਪਰ ਉਹ ਬੰਦੇ ਦਾ ਅੱਗੋਂ ਕਹਿਣਾ, ਉਹਦੀ ਵਰਡਿੰਗ ਇਹ ਸੀ ਵੀ ਤੁਸੀਂ ਮੰਦਰ ਜਿੱਥੇ ਮਰਜ਼ੀ ਲੈ ਜਾਓ, ਟੋਕਾ ਕਿਤੇ ਨਹੀਂ ਜਾਏਗਾ। ਹੁਣ ਸਾਨੂੰ ਮਜਬੂਰ ਹੋ ਕੇ ਸੁਖਵਿੰਦਰ ਸਿੰਘ ਜੀ ਸੁਪਰਡੈਂਟ ਨੂੰ ਮੰਗ ਪੱਤਰ ਦਿੱਤਾ ਜੀ, ਜੇ ਸਾਡਾ ਸੁਣਵਾਈ ਨਾ ਕੀਤੀ ਜਾਵੇ ਤਾਂ ਆਪਾਂ 29 ਤਰੀਕ ਨੂੰ ਰੋਡ ਜਾਮ ਕਰਾਂਗੇ। ਤੇ ਜਿਹੜੇ ਸਾਡੇ ਨਾਲ ਸਹਿਮਤ ਨੇ ਆਪਣੇ ਵੀਰ ਸੁਮਿਤ ਕਾਲੀ ਜੀ, ਸੰਤ ਮੇਘਨਾਥ ਜੀ, ਸ਼ਿੰਦਰ ਬਡਲਾਨ ਜੀ, ਬਲਵੀਰ ਜੀ, ਗਗਨ ਜੀ, ਹੋਰ ਵੀ ਕਈ ਆਪਣੇ ਜਥੇਬੰਦੀਆਂ ਨਾਲ ਨੇ, ਉਹਨਾਂ ਦੇ ਸਾਰਿਆਂ ਨਾਲ ਸਹਿਮਤੀ ਨਾਲ ਆਪਾਂ ਇਹ ਕੰਮ ਕਰਾਂਗੇ। ਜੇ ਕੱਲ੍ਹ ਨੂੰ ਕੋਈ ਜਾਨੀ ਨੁਕਸਾਨ ਹੁੰਦਾ ਆ ਤੇ ਇਹਦਾ ਜ਼ਿੰਮੇਦਾਰ ਪ੍ਰਸ਼ਾਸਨ ਹੋਏਗਾ। ਇਹਨਾਂ ਸ਼ਬਦਾਂ ਨਾਲ ਜੈ ਵਾਲਮੀਕੀ, ਜੈ ਭੀਮ, ਜੈ।